ਪ੍ਰਧਾਨ ਮੰਤਰੀ ਸਾਹਿਬਾਨ ਨੂੰ ਜਦੋਂ ਗੁਰਦਾਸਪੁਰ ਆਏ, ਮੈਂ ਬੇਨਤੀ ਕੀਤੀ ਕਿ ਪ੍ਰਧਾਨ ਮੰਤਰੀ ਸਾਹਿਬ, ਸੋਲਾਂ ਸੌ ਕਰੋੜ आप बहुत कम दे के जा रहे, बहुत नुकसान हुआ पंजाब का। तो उस टाइम भी उन्होंने गुस्से से, मजाक से भद्दा मजाक किया। वो मेरा नहीं किया, पूरे पंजाबियों का किया। इस दुख की घड़ी में पंजाब का अपमान किया कि आपको हिंदी नहीं आती, आपको हिंदी सीखना चाहिए, सोलह सौ करोड़ दिया है। तो सोलह सौ करोड़ कहाँ है? मैं आज आपके चैनल जरिए फिर प्रधानमंत्री जी से पूछता हूँ कि जो सोलह सौ करोड़ आप अनाउंस करके गए थे, वो डाला क्यों नहीं? आपके केंद्रीय मंत्री और आपके पंजाब के प्रधान ये जो कहते थे कि ये तो टोकन मनी है, वो टोकन मनी कहाँ है? तो ये तो धन्यवाद है भगवंत मान जी का, ਮੁੱਖ ਮੰਤਰੀ ਪੰਜਾਬ का, ਜੋ ਪੰਜਾਬ ਦੇ ਹਰ ਕਿਸਾਨ ਭਰਾ ਨੂੰ ਜਿਹੜਾ ਬਣਦਾ ਮੁਆਵਜ਼ਾ ਦੇ ਰਹੇ ਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਗਿਆਰਾਂ ਸਤੰਬਰ ਨੂੰ ਕਿਹਾ ਸੀ ਕਿ ਪੰਤਾਲੀ ਦਿਨ ਦੇ ਅੰਦਰ ਅੰਦਰ ਜਿਹੜਾ ਸਪੈਸ਼ਲ ਗਿਰਦਾਵਰੀ ਤੋਂ ਬਾਅਦ ਬਣਦਾ ਮੁਆਵਜ਼ਾ ਲੋਕਾਂ ਨੂੰ ਦੇਵਾਂਗੇ, ਤਾਂ ਜੋ ਇਸ ਟਾਈਮ ਤੇ ਅੱਲੇ ਜ਼ਖਮਾਂ ਦੇ ਉੱਤੇ ਥੋੜ੍ਹੀ ਮਲ੍ਹਮ ਲੱਗ ਸਕੇ। ਸੋ ਅੱਜ ਅਜਨਾਲਾ ਸ਼ਹਿਰ, ਜ਼ਿਲ੍ਹਾ ਅੰਮ੍ਰਿਤਸਰ ਤੋਂ ਸ਼ੁਰੂਆਤ ਹੋਈ ਹੈ। ਸੋ ਤਿੰਨ ਟੋਟਲ ਪੰਜਾਬ ਦੇ ਵਿੱਚ ਤਿੰਨ ਸੌ ਪੰਜ ਕਰੋੜ ਜਿਹੜਾ ਉਹ ਜਾਰੀ ਕੀਤਾ ਗਿਆ। ਪੰਜ ਕਰੋੜ ਸੱਤਰ ਲੱਖ ਦੇ ਚੈੱਕ ਜਿਹੜੇ ਅੱਜ ਅਜਨਾਲਾ ਸ਼ਹਿਰ ਵਾਸੀਆਂ ਨੂੰ ਦਿੱਤੇ ਗਏ। ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕਾਂ ਨੂੰ ਚੈੱਕ ਮਿਲਦੇ ਸਾਰ ਲੋਕ ਆਪਣੇ ਅਕਾਊਂਟ ਦਿਖਾ ਰਹੇ ਸੀ, ਮੋਬਾਈਲ ਦਿਖਾ ਰਹੇ ਸੀ ਕਿ ਸਾਡੇ ਮੋਬਾਈਲਾਂ ਦੇ ਵਿੱਚ ਪੈਸੇ ਆ ਗਏ। ਮੁੱਖ ਮੰਤਰੀ ਸਾਹਿਬ ਅਜੇ ਅਜਨਾਲੇ ਵਿਖੇ ਪਹੁੰਚੇ ਨਹੀਂ, ਪਰ ਲੋਕਾਂ ਦੇ ਅਕਾਊਂਟ 'ਚ ਲੋ- ਜਿਹੜਾ ਬਣਦਾ ਮੁਆਵਜ਼ਾ ਪਹੁੰਚਿਆ, ਕਿਉਂਕਿ ਸਰਦਾ- ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਅਦਾ ਵੀ ਕੀਤਾ ਸੀ ਲੋਕਾਂ ਨਾਲ ਤੇ ਬਣਦਾ, ਕਿਉਂਕਿ ਜੋ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਆ, ਪੂਰਾ ਕਰਦੇ ਆ। ਤਾਂ ਅੱਜ ਅਜਨਾਲਾ ਸ਼ਹਿਰ ਦੇ ਅ, ਰਾਜਾ ਸਾਂਸੀ ਦੇ ਲੋਕਾਂ ਨੂੰ ਜਿਹੜੇ ਚੈੱਕ ਮਿਲੇ। ਸੋ ਪੂਰੇ ਪੰਜਾਬ ਦੇ ਅੰਦਰ ਵੀ ਤਿੰਨ ਸੌ ਪੰਜ ਕਰੋੜ ਜਿਹੜਾ ਸਾਡੇ ਡਿਪਾਰਟਮੈਂਟ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਉਹਨਾਂ ਦੇ ਆਦੇਸ਼ਾਂ ਅਨੁਸਾਰ ਪਾਇਆ ਗਿਆ। ਕੱਲ੍ਹ ਤੋਂ ਹੀ ਸਾਡੇ ਮਿਨਿਸਟਰ ਇੰਚਾਰਜ, ਜੋ ਡਿਸਟ੍ਰਿਕਟ ਇੰਚਾਰਜ ਲਗਾਏ ਹੋਏ ਆ, ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ, ਉਹ ਕੱਲ੍ਹ ਤੋਂ ਪੂਰੇ ਪੰਜਾਬ ਦੇ ਜਿਹੜੇ ਬਾਕੀ ਉੱਨੀ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਬਣਦਾ ਮੁਆਵਜ਼ਾ ਲੋਕਾਂ ਨੂੰ ਮਿਲੇਗਾ। ਸੋ ਜਿਹੜੇ ਤੁਹਾਡੇ ਚੈਨਲ ਜ਼ਰੀਏ ਮੈਂ ਹੋਰ ਬੇਨਤੀ ਕਰਦਾ ਕਿ ਜਿਹੜੇ ਲੋਕਾਂ ਦਾ ਅ, ਕੋਈ ਸਪੈਸ਼ਲ ਗਿਰਦਾਵਰੀ ਹੋਣ ਤੋਂ ਰਹਿ ਗਈ, ਸੋ ਉਹਨਾਂ ਦੀ ਵੀ ਗਿਰਦਾਵਰੀ ਜਿਹੜੀ ਅਫਸਰ ਸਾਹਿਬਾਨ ਨੂੰ ਕਿਹਾ ਗਿਆ, ਉਹ ਐਸਡੀਐਮ ਸਾਹਿਬਾਨਾਂ ਨੂੰ ਲਿਖ ਕੇ ਦੇਣ, ਉਹਦੀ ਵੀ ਅਸੀਂ ਜਿਹੜੀ ਹੈ ਸਪੈਸ਼ਲ ਗਿਰਦਾਵਰੀ ਕਰਾ ਕੇ ਉਹਨਾਂ ਦਾ ਮੁਆਵਜ਼ਾ ਵੀ ਜਲਦੀ ਦੇਵਾਂਗੇ। ਸੋ ਕੋਈ ਪਿਛਲੀਆਂ ਸਰਕਾਰਾਂ ਵਾਂਗ ਕੋਈ ਝੂਠ ਨਹੀਂ ਹੈ, ਕੋਈ ਲਾਰਾ ਨਹੀਂ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਮੁਆਵਜ਼ਾ ਹੁੰਦਾ ਸੀ ਸੱਤਰ ਰੁਪਏ, ਪੰਤਾਲੀ ਰੁਪਏ, ਉਹ ਵੀ ਦੋ ਦੋ ਸਾਲ ਬਾਅਦ। ਪਹਿਲੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਜਿਹੜੀ ਕਿ ਵੀਹ ਹਜ਼ਾਰ ਪ੍ਰਤੀ ਏਕੜ ਦਾ ਮੁਆਵਜ਼ਾ ਪੂਰੇ ਹਰ ਕਿਸਾਨ ਦੇ ਘਰਾਂ ਪਹੁੰਚ ਚੁੱਕਾ ਹੈ, ਜਾ ਰਿਹਾ, ਤੇ ਜਿਹੜੇ ਰਹਿ ਗਏ ਆ ਉਹਨਾਂ ਨੂੰ ਵੀ ਜਲਦੀ ਦੇਵਾਂਗੇ।
ਪਟੇਲ ਸਾਹਿਬ, ਸੋਲਾਂ ਸੌ ਕਰੋੜ ਦਾ ਜਿਹੜਾ ਅਨਾਉਂਸਮੈਂਟ ਕੀਤੀ ਗਈ ਸੀ, ਉਹਦੇ ਵਿੱਚੋਂ ਕੋਈ ਪੈਸੇ ਆਏ?
ਦੇਖੋ, ਉਸ ਟਾਈਮ ਤੇ ਵੀ ਬਹੁਤ ਸਾਰੇ ਅਸੀਂ ਪ੍ਰਧਾਨ ਮੰਤਰੀ ਸਾਹਿਬਾਨ ਨੂੰ ਜਦੋਂ ਗੁਰਦਾਸਪੁਰ ਆਏ, ਮੈਂ ਬੇਨਤੀ ਕੀਤੀ कि प्रधानमंत्री साहब सोलह सौ करोड़ आप बहुत कम दे के जा रहे हो, बहुत नुकसान हुआ पंजाब का। तो उस टाइम भी उन्होंने गुस्से से, मजाक से भद्दा मजाक किया। वो मेरा नहीं किया, पूरे पंजाबियों का किया। इस दुख की घड़ी में पंजाब का अपमान किया कि आपको हिंदी नहीं आती, आपको हिंदी सीखना चाहिए, सोलह सौ करोड़ दिया। तो सोलह सौ करोड़ कहाँ है? मैं आज आपके चैनल जरिए फिर प्रधानमंत्री जी से पूछता हूँ कि जो सोलह सौ करोड़ आप अनाउंस करके गए थे वो डाला क्यों नहीं? आपके केंद्रीय मंत्री और आपके पंजाब के प्रधान ये जो कहते थे कि ये तो टोकन मनी है, वो टोकन मनी कहाँ है? क्यों नहीं दे रहे इस मुसीबत की घड़ी में लोगों को? तो ये तो धन्यवाद है भगवंत मान जी का, ਮੁੱਖ ਮੰਤਰੀ ਪੰਜਾਬ का, ਜੋ ਪੰਜਾਬ ਦੇ ਹਰ ਕਿਸਾਨ ਭਰਾ ਨੂੰ ਜਿਹੜਾ ਬਣਦਾ ਮੁਆਵਜ਼ਾ ਦੇ ਰਹੇ ਆ, ਚਾਹੇ ਉਹ ਭੇਡ ਹੋਵੇ ਜਾਂ ਜਿਹੜਾ ਦੀ ਮਰੀਆਂ ਵਿਚਾਰਿਆਂ ਦੀਆਂ ਬੱਕਰੀਆਂ ਮਰੀਆਂ, ਮੁਰਗੀਆਂ ਮਰੀਆਂ, ਸਭ ਨੂੰ ਜਿਹੜਾ ਬਣਦਾ ਮੁਆਵਜ਼ਾ ਦੇ ਰਹੇ ਆ। ਬਹੁਤ ਸਾਰੇ ਪਰਿਵਾਰ ਜਾਨਾਂ ਚਲੀਆਂ ਗਈਆਂ, ਪਰਿਵਾਰ ਦੇ ਜੀਅ ਪੂਰੇ ਹੋ ਗਏ, ਉਹਨਾਂ ਦੇ ਪਰਿਵਾਰਾਂ ਦੇ ਘਰਾਂ 'ਚ ਉਹਨਾਂ ਦੇ ਬਣਦੇ ਚਾਰ ਲੱਖ ਦੇ ਹਿਸਾਬ ਨਾਲ ਉਹਨਾਂ ਦੇ ਕ- ਪਰਿਵਾਰਾਂ ਨੂੰ ਦਿੱਤਾ ਗਿਆ ਥੋੜ੍ਹੀ ਜਿਹੀ, ਅਤੇ ਉਸ ਤੋਂ ਬਾਅਦ ਵੀਹ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਨਾਲ ਕਿਸਾਨਾਂ ਨੂੰ ਦਿੱਤਾ ਮੁਆਵਜ਼ਾ ਦਿੱਤਾ ਜਾ ਰਿਹਾ। ਸੋ ਅੰਮ੍ਰਿਤਸਰ ਦੇ ਵਿੱਚ ਹੀ ਪੈਂਤੀ ਸੌ ਮਕਾਨ ਜਿਹੜਾ ਡਿੱਗਿਆ, ਪੈਂਤੀ ਸੌ ਗਿਆਰਾਂ ਦੇ ਕਰੀਬ, ਉਹਨਾਂ ਦਾ ਵੀ ਜਿਹੜਾ ਸਾਰਾ ਡਿਟੇਲ ਆ ਗਈ ਹੈ, ਉਹਨਾਂ ਨੂੰ ਵੀ ਜਲਦੀ।
ਅੱਜ ਮਨਪ੍ਰੀਤ ਸਿੰਘ ਬਾਦਲ ਆਏ ਸੀਗੇ ਅੰਮ੍ਰਿਤਸਰ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਵੀ ਜਿਹੜੇ ਹੜ੍ਹ ਆਏ ਆ, ਇਹ ਸਰਕਾਰ ਦੀ ਨਲਾਇਕੀ ਕਰਕੇ ਆਏ ਨੇ। ਉਹ ਦੂਜਾ ਪਾਸੇ ਉਹਨਾਂ ਨੇ ਇਹ ਵੀ ਆਖਿਆ ਵੀ ਸਰਕਾਰ ਈਗੋ ਛੱਡੇ, ਸੈਂਟਰ ਨਾਲ ਕੋਆਰਡੀਨੇਸ਼ਨ ਵਧਾਵੇ।
ਦੇਖੋ, ਸੈਂਟਰ ਨਾਲ ਕੋਆਰਡੀਨੇਸ਼ਨ ਕੀ ਵਧਾਵੇ, ਪਹਿਲੇ ਦਿਨ ਤੋਂ ਤੇ ਮੰਗ ਕਰ ਰਹੇ ਆ, ਪਹਿਲੇ ਦਿਨ ਤੋਂ ਵੀਹ ਹਜ਼ਾਰ ਕਰੋੜ ਦੀ ਮੰਗ ਕਰ ਰਹੇ ਆ। ਮਨਪ੍ਰੀਤ ਬਾਦਲ ਕੀ ਕਹਿ ਰਹੇ ਕਿ ਹੜ੍ਹ ਪੰਜਾਬ ਦੀ ਨਲਾਇਕੀ ਨਾਲ ਬਸ ਕਿਉਂ?
ਜੀ।
ਪ- ਅਹ ਭਗਵੰਤ ਮਾਨ ਸਾਹਿਬ ਨੇ ਵਿਧਾਨ ਸਭਾ 'ਚ ਵੀ ਕਿਹਾ ਸੀ ਕਿ ਹਿਮਾਚਲ 'ਚ ਜਾ ਕੇ ਮੈਂ ਪਹਾੜਾਂ ਨੂੰ ਖਿੱਚ ਕੇ ਲਾਇਆ, ਜਿਹੜਾ ਉੱਥੋਂ ਇੰਨਾ ਹੜ੍ਹਾਂ ਦੇ ਭਾਰੀ ਬਰਸਾਤ ਨਾਲ ਦੇਸ਼ ਦੇ ਹੋਰ ਕਈ ਜਗ੍ਹਾ ਹੜ੍ਹ ਆਏ, ਉੱਥੇ ਅ, ਮੁੱਖ ਮੰਤਰੀ ਸਾਹਿਬ ਨੇ ਹੜ੍ਹ ਲੈਣ ਦੇ। ਸੋ ਇਹਨਾਂ ਨੂੰ ਸਿਵਾਏ ਘਟੀਆ ਰਾਜਨੀਤੀ ਤੋਂ ਕੁਛ ਨਹੀਂ ਆਉਂਦਾ। ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੰਜਾਬ ਦੇ ਕਿਸਾਨ ਭਰਾ, ਮਜ਼ਦੂਰ ਭਰਾ ਸਭ ਜਾਣਦੇ ਆ ਕਿ ਇਸ ਦੁੱਖ ਦੀ ਘੜੀ 'ਚ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਾਂਹ ਫੜੀ ਆ, ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ, ਵਰਕਰਾਂ ਨੇ, ਸਾਡੀ ਪੰਜਾਬ ਸਰਕਾਰ ਦੇ ਪ੍ਰਸ਼ਾਸਨ ਦੇ ਅਫਸਰਾਂ ਨੇ, ਜਿਹੜੇ ਦਿਨ ਰਾਤ ਮਿਹਨਤ ਕਰਕੇ ਉੱਥੇ ਲੱਗੇ ਰਹੇ ਨੇ ਲੋਕਾਂ ਨੂੰ ਜਾਨਾਂ ਬਚਾਉਣ ਵਾਸਤੇ, ਲੋਕਾਂ ਨੂੰ ਰਾਸ਼ਨ ਪਹੁੰਚਾਉਣ ਵਾਸਤੇ। ਤੇ ਹੁਣ ਵੀ ਇਸ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਹੈ, ਇਹੀ ਸਾਨੂੰ ਬਣਦਾ ਮੁਆਵਜ਼ਾ ਦੇਵੇਗੀ। ਕੇਂਦਰ ਤੋਂ ਜਿਹੜੀਆਂ ਉਮੀਦਾਂ ਸੀਗੀਆਂ ਵੀ, ਉਹ ਵੀ ਉਹ ਪ੍ਰਧਾਨ ਮੰਤਰੀ ਜੀ ਆਏ, ਦਿਲ ਤੋੜ ਕੇ ਚਲੇ ਗਏ।
ਪਰ ਉਹ ਕਹਿੰਦੇ ਮੌਸਮ ਵਿਭਾਗ ਨੇ ਸਰ।
ਲੱਗਦਾ ਦੀਵਾਲੀ ਦਾ ਟਾਈਮ ਆ ਗਿਆ, ਪਰ ਇਹਨਾਂ ਤੋਂ ਦੇ ਦੇਣਾ ਚਾਹੀਦਾ ਇਹ ਮੁਆਵਜ਼ਾ ਜਿਹੜਾ।
ਦੇਖੋ, ਦੀਵਾਲੀ ਦਾ ਟਾਈਮ, ਦੇਖੋ, ਜਿਸ ਘਰ ਦੇ ਵਿੱਚ ਮੁਸੀਬਤ ਪਈ ਹੋਵੇ ਉਹਨਾਂ ਦੀ ਕਾਹਦੀ ਦੀਵਾਲੀ? ਪਰ ਇਸ ਇਹੋ ਜਿਹੇ ਤਿਉਹਾਰ ਦੇ ਉੱਤੇ, ਬੰਦੀ ਛੋੜ ਦਿਵਸ ਦੇ ਉੱਤੇ ਪੰਜਾਬ ਦੇ ਨਾਲ ਪ੍ਰਧਾਨ ਮੰਤਰੀ ਜੀ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਖੜ੍ਹਨਾ ਚਾਹੀਦਾ ਸੀ, ਪਰ ਉਹਨਾਂ ਨੇ ਕਿਉਂਕਿ ਦੇਸ਼ ਦੇ ਪੂਰੇ ਦੇਸ਼ ਲਈ ਭੰਡਾਰ ਜਿਹੜੇ ਹਨ, ਭੰਡਾਰ ਪੰਜਾਬ ਦੇ ਕਿਸਾਨਾਂ ਨੇ ਖੋਲ੍ਹ ਰੱਖੇ। ਸੋ ਜੇ ਕੋਈ ਦੇਸ਼ 'ਤੇ ਭੀੜ ਪਵੇ ਤਾਂ ਸਭ ਤੋਂ ਅੱਗੇ ਪੰਜਾਬੀ ਹੁੰਦੇ ਆ, ਇਸ ਇਹੀ ਸਾਡੇ ਪੰਜਾਬ ਦੇ ਲੋਕ ਹੁੰਦੇ ਆ। ਸੋ ਅੱਜ ਐਡੀ ਵੱਡੀ ਮੁਸੀਬਤ ਪੰਜਾਬ 'ਤੇ ਪਈ ਹੈ, ਸੋ ਕੇਂਦਰ ਦੇ ਪ੍ਰਧਾਨ ਮੰਤਰੀ ਸਾਹਿਬਾਨ ਨੂੰ ਜਿਹੜਾ ਖੜ੍ਹਨਾ ਚਾਹੀਦਾ ਸੀ, ਜਿਹੜੇ ਨਹੀਂ ਖੜ੍ਹੇ। ਸੋ ਮੈਂ ਅੱਜ ਫਿਰ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਬਣਦਾ ਮੁਆਵਜ਼ਾ, ਜਿਹੜਾ ਪੰਜਾਬ ਦਾ ਨੁਕਸਾਨ ਹੋਇਆ, ਵੀਹ ਹਜ਼ਾਰ ਕਰੋੜ ਦੀ ਮੰਗ ਕਰ ਰਹੇ ਆ, ਸੋ ਦੇ ਦੇ ਦਿਓ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਨਾਲ ਇੰਨਾ ਵਿਤਕਰਾ ਨਾ ਕਰੋ। ਧੰਨਵਾਦ। ਧੰਨਵਾਦ।